ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਦੇਖਦੇ ਹੋ, ਅੱਗੇ ਸ਼ੇਅਰ ਵੀ ਕਰਦੇ ਹੋ। ਅੱਜ ਗੱਲ ਆਪਾਂ ਕਰਨੀ ਹੈ, ਇੱਕ ਨਵੀਂ ਨਿਊਜ਼ ਆਈ ਹੈ। ਪਹਿਲਾਂ ਤਾਂ ਸੀਗੇ ਵੀ ਹਰ ਧਰਮ ਵਾਲੇ ਬਾਬੇ ਜਿਹੜੇ ਸੀਗੇ ਜੇਲ੍ਹਾਂ ਦੀ ਸੈਰ ਕਰ ਰਹੇ ਆ, ਤੇ ਅੱਜ ਇੱਕ ਹੋਰ ਧਰਮ ਜਿਹੜਾ ਥੋੜ੍ਹਾ ਜਿਹਾ ਬਚਿਆ ਹੋਇਆ ਸੀਗਾ ਉਹ ਵੀ ਰਗੜਿਆ ਗਿਆ ਅੱਜ। ਬਾਬਾ ਜਿਹੜਾ ਕਹਿੰਦੇ ਉਹਨੂੰ ਪਾਦਰੀ ਬਜਿੰਦਰ, ਉਹ ਵੀ ਉਹਨੂੰ ਉਮਰ ਕੈਦ ਹੋਈ ਹੈ ਟਿਲ ਟੂ ਡੈਥ ਜਿਹੜੀ ਕੋਰਟ ਨੇ ਕੀਤੀ ਆ। ਇਹ ਕੇਸ ਅੱਜ ਤੋਂ ਛੇ ਸੱਤ ਸਾਲ ਪਹਿਲਾਂ ਦਾ ਆ। ਇੱਕ ਲੜਕੀ ਦੇ ਨਾਲ ਗਲਤ ਕਰਨ ਦੇ ਬਜਾਏ ਉਹਨੇ ਗਲਤ ਕੀਤਾ ਜਿਹੜਾ ਲੜਕੀ ਦੇ ਨਾਲ, ਅਤੇ ਉਹਨੇ ਕੇਸ ਕੀਤਾ ਸੀ। ਫਿਰ ਉਹ ਲੜਕੀ ਦੇ ਉੱਤੇ ਦਬਾਅ ਵੀ ਕਾਫੀ ਆਇਆ, ਉਹਨੂੰ ਪੰਜ ਕਰੋੜ ਤੱਕ ਦੀ ਔਫਰ ਵੀ ਦਿੱਤੀ ਗਈ, ਅਤੇ ਉਹ ਲੜਕੀ ਜਿਹੜੀ ਸੀਗੀ ਫਿਰ ਵੀ ਆਪਣੇ ਜਿਹੜੀ ਮੁੱਕਰੀ ਨਹੀਂ, ਉਹ ਉਹ ਸਟੈਂਡ ਲੈ ਕੇ ਖੜ੍ਹੀ ਰਹੀ। ਉਹਦੇ ਪਿੱਛੇ ਕਾਫੀ ਸੰਸਥਾਵਾਂ ਵੀ ਖੜ੍ਹੀਆਂ ਸੀਗੀਆਂ, ਅਤੇ ਅਖੀਰ 'ਤੇ ਜੱਜ ਨੇ ਸਜ਼ਾ ਸੁਣਾਈ, ਅਤੇ ਸਜ਼ਾ ਸੁਣਾਉਣ ਤੋਂ ਪਹਿਲਾਂ ਉਹਨੇ ਰਹਿਮ ਦੀ ਅਪੀਲ ਕੀਤੀ, ਅਤੇ ਉਹਦੇ ਘਰ ਵਾਲੀ ਨੇ ਵੀ ਕੋਰਟ ਦੇ ਵਿੱਚ ਇਹ ਕਿਹਾ ਵੀ ਮੇਰੇ ਜਿਹੜੀ ਬੈਕ ਪ੍ਰੋਬਲਮ ਹੈ, ਮੈਨੂੰ ਮੈਂ ਬਿਮਾਰ ਰਹਿੰਦੀ ਹਾਂ, ਅਤੇ ਰਹਿਮ ਦੀ ਅਪੀਲ ਕੀਤੀ। ਅਤੇ ਜੱਜ ਸਾਹਿਬ ਨੇ ਕਿਹਾ ਵੀ ਇਹ ਤਾਂ ਫੂਕਾਂ ਮਾਰ ਕੇ ਲੋਕਾਂ ਨੂੰ ਬੜਾ ਸਹੀ ਕਰਦਾ, ਇਹਦੇ ਕੋਲ ਤਾਂ ਜਾਦੂ ਹੀ ਬਹੁਤ ਹੈ, ਅਤੇ ਇਹ ਤੂੰ ਵੀ ਇਹਦੇ ਤੋਂ ਇਲਾਜ ਕਰਾ ਲਾ ਆਪਣਾ, ਤੇਰਾ ਕਿਹੜਾ ਪੰਜ ਮਿੰਟ ਦਾ ਕੰਮ ਆ। ਪਰ ਕਹਿੰਦੇ ਹੁੰਦੇ ਆ ਵੀ ਬੰਦਾ ਜਿਹੜਾ ਵਹਿਮ ਭਰਮਾਂ 'ਚ ਪੈ ਜਾਂਦਾ। ਮੈਂ ਅੱਗੇ ਵੀ ਕਈ ਵਾਰੀ ਗੱਲ ਕਰਦਾ ਹੁੰਦਾ ਵੀ ਇਹਨਾਂ ਬਾਬਿਆਂ ਤੋਂ, ਇਹਨਾਂ ਲੋਕਾਂ ਤੋਂ ਬਚ ਕੇ ਰਹੋ, ਪਰ ਬੜੀ ਮਾੜੀ ਕਿਸਮਤ ਆ ਸਾਡੇ ਪੰਜਾਬ ਦੀ, ਜਿਹੜੇ ਇਹਨਾਂ ਦੇ ਚੁੰਗਲ ਦੇ ਵਿੱਚ ਫਸ ਜਾਂਦੇ ਨੇ। ਕੁਛ ਧਰਮਾਂ ਦੇ ਨਾਂ 'ਤੇ ਫਸ ਜਾਂਦੇ ਨੇ, ਕੁਛ ਉੱਦਾਂ ਬਾਬਿਆਂ ਦੇ ਨਾਂ 'ਤੇ ਫਸ ਜਾਂਦੇ ਨੇ। ਬਾਬੇ ਵੀ ਥਾਂ ਥਾਂ ਚੌਂਕੀਆਂ ਲਾਉਂਦੇ ਨੇ ਬੜੀਆਂ, ਪਰ ਉਹਨਾਂ ਤੋਂ ਆਪਣਾ ਨਹੀਂ ਘਰ ਸੰਭਾਲ ਹੁੰਦਾ। ਆਪਦੀਆਂ ਪ੍ਰੋਬਲਮਾਂ ਉਹ ਆਪਣੇ ਡਾਕਟਰਾਂ ਦੇ ਕੋਲ, ਸਾਡੇ ਕੋਲ ਲੈ ਕੇ ਆਉਂਦੇ ਆ, ਅਤੇ ਬੀ ਪੀ ਵੱਧ ਜਾਂਦਾ ਤਾਂ ਇੱਥੇ ਆ ਜਾਂਦੇ ਆ। ਬਾਬਿਆਂ ਨੂੰ ਵੀ ਸ਼ੂਗਰ ਹੁੰਦੀ ਆ, ਬਾਬਿਆਂ ਨੂੰ ਵੀ ਬਿਮਾਰੀਆਂ ਹੁੰਦੀਆਂ, ਪਰ ਸਾਡੇ ਪਤਾ ਨਹੀਂ ਕਦੋਂ ਸਾਡੇ ਲੋਕਾਂ ਨੂੰ ਇਹ ਸਮਝ ਆਊਗੀ ਅਤੇ ਕਦੋਂ ਇਹਨਾਂ ਨੂੰ ਅਕਲ ਆਉਣੀ ਹੈ ਜਿਹੜੀ ਇਹ ਜਿਹੜੇ ਕੰਮਾਂ ਦੇ ਉੱਤੇ ਲੱਗੇ ਹੋਏ ਆ। ਇੱਥੇ ਤੱਕ ਕਿ ਆਪਣੀਆਂ ਲੜਕੀਆਂ ਨੂੰ ਵੀ ਬਾਬਿਆਂ ਦੇ ਕੋਲ ਛੱਡ ਜਾਂਦੇ ਆ। ਉਦੋਂ ਬਾਅਦ 'ਚ ਲੜਕੀਆਂ ਭੱਜੀਆਂ ਵੀ, ਤੁਹਾਨੂੰ ਪਤਾ ਹੀ ਹੈ ਮੈਂ ਕਿਹਦੀ ਗੱਲ ਕਰ ਰਿਹਾ, ਭੱਜ ਕੇ ਘਰੇ ਵੀ ਦੱਸਿਆ ਜਾ ਕੇ, ਪਰ ਉਹਨਾਂ ਨੇ ਇੰਨੇ ਉਹ ਅੰਨੇ ਹੋਏ ਹੋਏ ਸੀ ਸ਼ਰਧਾ ਦੇ ਵਿੱਚ, ਅਤੇ ਉਹਨਾਂ ਨੇ ਫਿਰ ਉਹਨਾਂ ਨੇ ਲੜਕੀਆਂ ਨੂੰ ਹੀ ਗਲਤ ਕਿਹਾ, ਨਾ ਕਿ ਉਹ ਬਾਬੇ ਨੂੰ। ਅਤੇ ਅੱਜ ਉਹ ਜੇਲ੍ਹ ਦੀ ਸੈਰ ਕਰ ਰਿਹਾ। ਅਤੇ ਪੋਲੀਟੀਕਲ ਪਾਰਟੀਆਂ ਤੁਹਾਨੂੰ ਪਤਾ ਹੀ ਹੈ ਕਿੱਦਾਂ ਕਿੱਦਾਂ ਬੇਲ ਦਵਾਉਂਦੀਆਂ, ਕੀ ਕੁਛ ਕਰਦੀਆਂ ਵਾ। ਪਰ ਅੱਜ ਜਿਹੜਾ ਕ੍ਰਿਸਚਨ ਭਾਈਚਾਰਾ ਸੀਗਾ, ਜਿਹੜਾ ਨੂੰ ਲੋਕ, ਮੈਂ ਇੱਕ ਅੱਜ ਡਾਕੂਮੈਂਟਰੀ ਵੀ ਬੀ ਬੀ ਸੀ ਦੀ ਦੇਖ ਰਿਹਾ ਸੀਗਾ, ਜਿਹੜੀ ਸਿੱਧੀ ਜਲੰਧਰ ਦੀ ਦਿਖਾ ਰਿਹਾ ਸੀ, ਖਾਂਬਰੇ ਜਿੱਥੇ ਚਰਚ ਬਣਿਆ।
ਅਤੇ ਉਹ ਲੋਕਾਂ ਦੀ ਇੰਟਰਵਿਊ ਵੀ ਲੈ ਰਹੇ ਸੀ ਵੀ ਤੁਸੀਂ ਕਿਉਂ ਇੱਦਾਂ ਆਪਣਾ ਧਰਮ ਜਿਹੜਾ ਛੱਡ ਕੇ ਅਤੇ ਦੂਜੇ ਜਾ ਰਹੇ ਹੋ। ਜ਼ਿਆਦਾਤਰ ਇਸ ਮਾਮਲੇ ਦੇ ਵਿੱਚ ਪੰਜਾਬ ਦੇ ਵਿੱਚ ਹੀ ਨਹੀਂ, ਕਈ ਝਾਰਖੰਡ ਦੇ ਵਿੱਚ ਵੀ ਜਿਹੜੇ ਆਦੀਵਾਸੀ ਆ ਉਹਨਾਂ ਨੂੰ ਕ੍ਰਿਸਚਨ ਬਣਾਇਆ ਜਾ ਰਿਹਾ। ਚਲੋ ਇੱਕ ਕਾਨੂੰਨ ਹੈ, ਉਹ ਇਜਾਜ਼ਤ ਦਿੰਦਾ ਵੀ ਕੋਈ ਵੀ ਆਪਣਾ ਪ੍ਰੈਕਟਿਸ ਕਰ ਸਕਦਾ ਆਪਣਾ ਧਰਮ ਕਿਸੇ ਪਾਸੇ ਵੀ, ਅਤੇ ਨਹੀਂ ਪ੍ਰੈਕਟਿਸ ਕਰਨੀ ਚਾਹੁੰਦਾ ਤਾਂ ਵੀ ਕੋਈ ਗੱਲ ਨਹੀਂ, ਕੋਈ ਬੰਦਸ਼ ਨਹੀਂ ਕਿਸੇ 'ਤੇ। ਪਰ ਕੁਛ ਲੋਕ ਲਾਲਚ ਵਸ ਪੈ ਕੇ, ਜਦੋਂ ਸਵੇਰੇ ਮੈਂ ਉਹ ਬੀ ਬੀ ਸੀ ਦੀ ਇੱਕ ਇੰਟਰਵਿਊ ਸੁਣ ਰਿਹਾ ਸੀਗਾ ਜਲੰਧਰ ਤੋਂ, ਅਤੇ ਸ਼ਡਿਊਲ ਕਾਸਟ ਭਾਈਚਾਰਾ ਹੀ ਸੀਗਾ, ਉਹਨਾਂ ਨੇ ਵਿਚਾਰਿਆਂ ਨੇ ਉਹ ਦੱਸ ਰਹੇ ਸੀ ਵੀ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਲਿਆ, ਕਨਵੈਂਟ ਸਕੂਲਾਂ ਦੇ ਵਿੱਚ ਫੀਸਾਂ ਬਹੁਤ ਹੈ, ਸਾਡਾ ਇਲਾਜ ਫਰੀ ਹੋ ਜਾਂਦਾ। ਦੂਜੇ ਜਿਹੜੇ ਬਾਬੇ ਡੇਰਿਆਂ ਵਾਲੇ ਨੇ, ਸਿੱਖਾਂ ਵਾਲੇ ਬਾਬੇ ਨੇ, ਉਹਨਾਂ ਨੇ ਡੇਰੇ ਤਾਂ ਬਣਾਏ ਹੋਏ ਨੇ, ਪਰ ਉਹਨਾਂ ਦੇ ਕੋਲ ਕੋਈ ਸੁਵਿਧਾ ਨਹੀਂ, ਨਾ ਤਾਂ ਕੋਈ ਸਕੂਲ ਹੈ, ਨਾ ਕੋਈ ਉੱਥੇ ਕੋਈ ਹਸਪਤਾਲ ਬਣਿਆ ਹੋਇਆ ਵਾ, ਇਸ ਕਰਕੇ ਅਸੀਂ ਇੱਧਰ ਚਲੇ ਗਏ। ਅਤੇ ਦੂਜੀ ਗੱਲ ਉਹਨਾਂ ਨੇ ਇਹ ਵੀ ਕਹੀ ਵੀ ਸਾਨੂੰ ਕੋਲ ਬਿਠਾਉਣ ਦੀ ਬਜਾਏ ਸਾਡੇ ਨਾਲ ਵੀ ਜਾਤ ਪਾਤ ਦਾ ਵਿਤਕਰਾ ਕੀਤਾ ਜਾਂਦਾ ਸੀ। ਇਹ ਗੱਲ ਸੱਚ ਹੈ ਵੀ ਗੁਰੂ ਸਾਹਿਬ ਨੇ ਜਾਤ ਪਾਤ ਤਾਂ ਖਤਮ ਕੀਤੀ, ਪਰ ਸਾਡੇ ਵਿੱਚੋਂ ਹਜੇ ਵੀ ਇਹ ਚੀਜ਼ਾਂ ਨਹੀਂ ਗਈਆਂ। ਅਸੀਂ ਉਹਨਾਂ ਨੂੰ ਗਲੇ ਲਾਉਣ ਦੀ ਬਜਾਏ ਉਹਨਾਂ ਤੋਂ ਦੂਰ ਹੋਏ ਗਏ, ਉਹਨਾਂ ਨੂੰ ਉਹੀ ਨਜ਼ਰ ਨਾਲ ਦੇਖਦੇ ਰਹੇ ਜੋ ਹਿੰਦੂ ਮਤ ਦੇ ਵਿੱਚ ਚੱਲਿਆ ਆਉਂਦਾ ਸੀਗਾ, ਜੋ ਵੀ ਹਿੰਦੁਸਤਾਨ ਦੇ ਵਿੱਚ ਅੱਜ ਤੱਕ ਚੱਲਿਆ ਆਉਂਦਾ ਸੀ ਜਾਤ ਪਾਤ। ਦੇਖੋ, ਗੁਰੂ ਸਾਹਿਬ ਨੇ ਤਾਂ ਇਹੀ ਗੱਲ ਕਹੀ ਸੀ, ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ, ਪਰ ਅਸੀਂ ਅੱਜ ਵੀ ਉਹਨਾਂ ਚੀਜ਼ਾਂ 'ਚੋਂ ਬਾਹਰ ਨਹੀਂ ਨਿਕਲੇ, ਉਹਨਾਂ ਨੂੰ ਉਹੀ ਨਾਂ ਲੈ ਕੇ ਬੁਲਾਉਂਦੇ ਹਾਂ। ਪਰ ਨਵੀਂ ਪੀੜ੍ਹੀ ਜਿਹੜੀ ਆ ਕਾਫੀ ਇਹਨਾਂ ਚੀਜ਼ਾਂ ਤੋਂ ਅਵੇਅਰ ਹੋ ਗਈ ਆ, ਐਡਵਾਂਸ ਹੋ ਗਈ ਆ। ਬਹੁਤ ਵਧੀਆ ਲੱਗਦਾ ਜਦੋਂ ਇਹ ਚੀਜ਼ਾਂ ਪੜ੍ਹਾਈ ਜਦੋਂ ਤੁਸੀਂ ਕਰਦੇ ਹੋ, ਪੜ੍ਹਦੇ ਲਿਖਦੇ ਹੋ, ਅਤੇ ਫਿਰ ਹੀ ਤੁਹਾਨੂੰ ਹੌਲੀ ਹੌਲੀ ਇਹ ਸਮਾਜ ਜਿਹੜਾ ਚੇਂਜ ਹੁੰਦਾ। ਜਿੰਨਾ ਚਿਰ ਅਨਪੜ੍ਹਤਾ ਨਹੀਂ ਜਾਂਦੀ, ਉਨਾ ਚਿਰ ਇਹ ਸਮਾਜ ਜਿਹੜਾ ਆ ਇਹ ਚੇਂਜ ਨਹੀਂ ਹੋ ਸਕਦਾ। ਅਤੇ ਉਹੀ ਗੱਲ ਹੋਈ ਹੈ ਵੀ ਉਹੀ ਬਾਬੇ ਦੇ ਨਾਲ ਵੀ ਜਿਹੜਾ ਲੋਕਾਂ ਨੂੰ ਫੂਕਾਂ ਮਾਰ ਮਾਰ ਕੇ ਸਹੀ ਕਰਦਾ ਸੀ, ਕਰਾਉਂਦਾ ਤਾਂ ਉਹ ਐਕਟਿੰਗ ਸੀਗਾ। ਬਹੁਤ ਸਾਰੇ ਲੋਕ ਸਾਹਮਣੇ ਆਏ, ਉਹਦੀਆਂ ਵੀਡੀਓ ਵੀ ਸਾਹਮਣੇ ਸੋਸ਼ਲ ਮੀਡੀਆ 'ਤੇ ਆਈਆਂ ਵੀ ਉਹ ਐਕਟਿੰਗ ਕਰਾਉਂਦਾ ਸੀਗਾ। ਜੇ ਕਿਸੇ ਨੇ ਐਕਟਿੰਗ ਸਹੀ ਨਹੀਂ ਕੀਤੀ ਤਾਂ ਲਾਸਟ ਟਾਈਮ ਇੱਕ ਵੀਡੀਓ ਦੇਖੀ ਸੀ ਤਾਂ ਉਹ ਮਾਤਾ ਨੂੰ ਇੱਕ ਨੂੰ ਉਹ ਮਾਰਨ ਵੀ ਪਿਆ ਉਹਨੇ, ਉਹਦੇ ਹੱਥ 'ਚ ਬੁੱਕ ਸੀ, ਪਤਾ ਨਹੀਂ ਕਿਤਾਬ ਸੀ ਕੀ ਸੀਗਾ, ਅਤੇ ਉਹ ਐਕਟਿੰਗ ਕਰਾਉਂਦਾ ਸੀਗਾ ਉਹ ਸਟੇਜ ਦੇ ਉੱਤੇ, ਲੋਕਾਂ ਨੂੰ ਮੂਰਖ ਬਣਾਉਣ ਵਾਲੀ ਗੱਲ, ਲੋਕ ਵੀ ਮੂਰਖ ਬਣ ਕੇ ਮਗਰ ਲੱਗੇ ਹੋਏ ਸੀ ਸਾਰੇ। ਅਤੇ ਮਿੱਤਰੋ, ਗੱਲ ਇੱਦਾਂ ਵੀ ਇਹ ਬਾਬੇ ਬੂਬੇ ਤਾਂ ਸਿਰਫ ਆਪਣਾ ਘਰ ਬਣਾਉਣ ਵਾਸਤੇ, ਆਪਣਾ ਨਾਂ ਬਣਾਉਣ ਲਈ, ਆਪਣੇ ਲਈ, ਆਪਣੇ ਨਿਆਣਿਆਂ ਲਈ ਕਰਨ ਲਈ ਇਹ ਕਰਦੇ ਆ ਸਾਰਾ, ਪਰ ਸੱਚਾਈ ਇਹੀ ਹੈ। ਪਰ ਸਾਡੇ ਲੋਕਾਂ ਨੂੰ ਇਹ ਸਮਝ ਨਹੀਂ ਆਉਂਦੀ, ਉਹ ਪਹਿਲਾਂ ਹੀ ਗਰੀਬ ਹੁੰਦੇ ਆ, ਉੱਤੋਂ ਹੋਰ ਲੁੱਟੇ ਜਾਂਦੇ ਇਹਨਾਂ ਦੇ ਚੱਕਰ ਦੇ ਵਿੱਚ। ਇੱਕ ਬਹੁਤ ਵੱਡਾ ਸਵਾਲ ਇਹ ਵੀ ਹੈ ਵੀ ਦੇਖੋ, ਮੈਂ ਬਹੁਤ ਕੰਟਰੀਆਂ ਦੇ ਵਿੱਚ ਟਰੈਵਲ ਕੀਤਾ ਰਿਹਾ ਵੀ ਹਾਂ ਬਹੁਤ ਸਾਲ, ਅਤੇ ਉਹਨਾਂ ਮੁਲਕਾਂ ਦੇ ਵਿੱਚ, ਯੂਰਪ ਜਿਹੜੇ ਮੁਲਕ ਨੇ ਜਾਂ ਉਹਨਾਂ ਮੁਲਕਾਂ ਦੇ ਵਿੱਚ ਤਾਂ ਬਾਬੇ ਨਹੀਂ ਹੈਗੇ, ਨਾ ਉਹਨਾਂ ਲੋਕਾਂ ਨੂੰ ਲੋੜ ਪੈਂਦੀ ਹੈ ਗੋਰਿਆਂ ਨੂੰ, ਨਾ ਉਹ ਇਹਨਾਂ ਵੱਲ ਧਿਆਨ ਜਾਂਦਾ। ਉਹਨਾਂ ਦੇ ਚਰਚ ਵੀ ਹੁਣ ਖਾਲੀ ਪਏ ਆ, ਕਿਉਂਕਿ ਇਹਨਾਂ ਨੇ ਵੀ ਬਹੁਤ ਨਖਰੇ ਕੀਤੇ ਸੀ ਪਹਿਲਾਂ, ਬਹੁਤ ਕੁਛ ਇਹੋ ਜਿਹਾ ਕੀਤਾ ਜਿਹਦੇ ਨਾਲ ਉਹ ਲੋਕ ਜਿਹੜੇ ਉੱਥੋਂ ਦੀ ਜਨਰੇਸ਼ਨ ਸੀਗੀ ਉਹ ਪਿੱਛੇ ਹਟ ਗਈ ਅਤੇ ਉੱਥੇ ਚਰਚ ਵੀ ਖਾਲੀ ਪਏ ਆ। ਹੁਣ ਉਹਨਾਂ 'ਚ ਗੁਰਦੁਆਰੇ ਬਣਾਏ ਜਾ ਰਹੇ ਆ, ਖਰੀਦ ਲੈਂਦੇ ਨੇ, ਉਹ ਗੁਰਦੁਆਰੇ ਬਣ ਗਏ, ਜਾਂਦਾ ਹੀ ਨਹੀਂ ਕੋਈ ਵੀ ਚਰਚ। ਅਤੇ ਕਾਰਨ ਉਹਦਾ ਇੱਕੋ ਹੀ ਸੀਗਾ ਵੀ ਜਿਹੜਾ ਝੂਠ ਬੋਲਿਆ ਗਿਆ ਬਾਈਬਲ ਦੇ ਵਿੱਚ। ਮੇਰਾ ਫਰਜ਼ ਤਾਂ ਨਹੀਂ ਬਣਦਾ ਇਹ ਗੱਲਾਂ ਕਰਨ ਦਾ, ਪਰ ਚਲੋ ਜੋ ਸੱਚ ਆ ਉਹੀ ਰਹਿਣਾ ਵੀ ਉਹਦੇ ਧਰਤੀ ਨੂੰ ਵੀ ਚੌਰਸ ਦੱਸਿਆ ਗਿਆ ਸੀਗਾ ਅਤੇ ਉਹ ਫਿਰ ਜਦੋਂ ਸਾਇੰਸ ਨੇ ਤਰੱਕੀ ਕੀਤੀ, ਹੌਲੀ ਹੌਲੀ ਸਾਹਮਣੇ ਆਇਆ ਸਾਰਾ ਕੁਛ ਅਤੇ ਉਹ ਲੋਕ ਆਪਣੇ ਆਪ ਦੂਰ ਹੋ ਗਏ ਇਹਨਾਂ ਚੀਜ਼ਾਂ ਤੋਂ। ਪਹਿਲਾਂ ਪਾਬੰਦੀ ਹੁੰਦੀ ਸੀ, ਜੇ ਕੋਈ ਗੱਲ ਵੀ ਕਰਦਾ ਸੀ ਸਾਇੰਟਿਸਟ ਜਾਂ ਕੋਈ, ਉਸ ਟਾਈਮ ਦੇ ਜਿਹੜੇ ਇਹੋ ਜਿਹੇ ਬੰਦੇ ਵੀ ਹੋਏ ਜਿਹਨਾਂ ਨੇ, ਇੱਕ ਇਹੋ ਜਿਹਾ ਬੰਦਾ ਹੋਇਆ ਜਿਹੜਾ ਜਿਹਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ ਸੀ ਜਿੰਦਾ, ਉਹਨੇ ਇਹ ਗੱਲ ਕਹੀ ਸੀ ਧਰਤੀ ਗੋਲ ਆ ਅਤੇ ਗ੍ਰਹਿ ਹੈਗੇ ਨੇ ਹੋਰ, ਉਹ ਵੀ ਉਹ ਇਸੇ ਗੱਲ ਦੇ ਉੱਤੇ ਹੀ ਉਹਨੂੰ ਮਾਰਿਆ ਗਿਆ ਸੀ। ਈਸਾਈ ਵੀ ਕੱਟੜ ਸੀਗੇ ਮੁਸਲਮਾਨਾਂ ਵਾਂਗੂ, ਬੜਾ ਇਹਨਾਂ ਨੇ ਜ਼ੁਲਮ ਕੀਤਾ ਲੋਕਾਂ ਦੇ ਉੱਤੇ। ਅਤੇ ਬਾਅਦ ਦੇ ਵਿੱਚ ਹੁਣ ਇਹ ਬਹੁਤ ਜ਼ਿਆਦਾ ਜਿਹੜੇ ਸ਼ਾਂਤੀ ਦੇ ਪੁੰਜ ਬਣ ਗਏ ਅਤੇ ਟਾਰਗੇਟ ਕੀ ਕਰ ਰਹੇ ਨੇ ਹਿੰਦੁਸਤਾਨ ਦੇ ਵਿੱਚ ਉਹਨਾਂ ਲੋਕਾਂ ਨੂੰ ਜਿਹੜੇ ਗਰੀਬ ਤਬਕਾ ਲੋਕ ਨੇ, ਜਿਹੜੇ ਲੋਕ ਪਛੜੇ ਹੋਏ ਨੇ। ਉਹ ਜ਼ਰੂਰੀ ਨਹੀਂ ਪੰਜਾਬ ਦੇ ਵਿੱਚ ਤਾਂ ਹੈਗਾ ਹੀ ਹੈਗਾ ਆ, ਇਹ ਜ਼ਿਆਦਾਤਰ ਬਹੁਤ ਜ਼ਿਆਦਾ ਝਾਰਖੰਡ ਵਾਲੀਆਂ ਸਟੇਟਾਂ ਦੇ ਵਿੱਚ ਆਦੀਵਾਸੀ ਲੋਕ ਜਿਹੜੇ ਆ ਉਹਨਾਂ ਨੂੰ ਇਹ ਟਾਰਗੇਟ ਕਰ ਰਹੇ ਨੇ ਵੀ ਹਰ ਜਗ੍ਹਾ ਦੇ ਉੱਤੇ ਇਹ ਕੋਸ਼ਿਸ਼ ਕਰ ਰਹੇ ਨੇ। ਪਰ ਦੇਖੋ, ਗਿਣਤੀ ਵਧਣ ਨਾਲ ਕੁਛ ਨਹੀਂ ਹੁੰਦਾ, ਗਿਆਨ ਨਾਲ ਹੀ ਸਭ ਕੁਛ ਹੁੰਦਾ ਆ। ਇੱਕ ਪਾਸਿਓਂ ਅੰਨੇ ਬੰਦਿਆਂ ਨੂੰ ਦੂਜੇ ਪਾਸੇ ਅੰਨੇ ਕਰ ਲੈਣਾ ਉਹ ਕੋਈ ਵਧੀਆ ਵਧੀਆ ਗੱਲ ਨਹੀਂ ਹੁੰਦੀ ਹੈਗੀ। ਗੱਲ ਇਹ ਆ ਵੀ ਜੇ ਅੰਨੇ ਨੂੰ ਸੁਜਾਖਾ ਕੀਤਾ ਜਾਵੇ, ਉਹਨੂੰ ਅੱਖਾਂ ਦਿੱਤੀਆਂ ਜਾਣ, ਕਹਿਣ ਦਾ ਮਤਲਬ ਗਿਆਨ ਦਿੱਤਾ ਜਾਵੇ, ਸੱਚ ਵਾਲੇ ਪਾਸੇ ਤੋਰਿਆ ਜਾਵੇ, ਝੂਠ ਤੋਂ ਤੋੜ ਕੇ ਝੂਠ ਦੇ ਵਿੱਚ ਹੀ ਜੋੜ ਲੈਣਾ ਉਹ ਕੋਈ ਐਡੀ ਵੱਡੀ ਗੱਲ ਨਹੀਂ ਹੈ। ਦੂਜੀ ਗੱਲ ਮੈਂ ਉਹਨਾਂ ਵੀਰਾਂ ਨੂੰ ਵੀ ਗੱਲ ਕਰਦਾ ਵਾਂ ਵੀ ਤੁਸੀਂ ਦੁਨੀਆ ਨੂੰ ਛੱਡੋ, ਲੋਕਾਂ ਨੂੰ ਛੱਡੋ ਜੋ ਤੁਹਾਡੇ ਨਾਲ ਕਰਦੇ ਆ, ਦੁਨੀਆ ਤਾਂ ਇੱਦਾਂ ਹੀ ਕਰਦੀ ਆਈ ਆ। ਤੁਸੀਂ ਗੁਰੂ ਦੀ ਗੱਲ ਸੁਣੋ, ਕਿਉਂਕਿ ਜੇ ਗੁਰੂ ਤੋਂ ਤੁਹਾਨੂੰ ਕੱਖ ਨਹੀਂ ਮਿਲਿਆ ਨਾ ਤਾਂ ਤੁਹਾਨੂੰ ਮਿਲਣਾ ਇੱਥੇ ਵੀ ਜਾ ਕੇ ਕੁਛ ਨਹੀਂ ਗਾ। ਐਵੇਂ ਨਾ ਆਪਣੇ ਐਨਰਜੀ ਵੇਸਟ ਕਰੋ, ਐਵੇਂ ਨਾ ਉੱਥੇ ਧੱਕੇ ਖਾਓ ਜਾ ਕੇ। ਦੇਖੋ, ਉਹਨਾਂ 'ਚ ਇੱਕ ਹੀ ਸ਼ਹੀਦ ਹੋਇਆ ਵਾ, ਉਹ ਕਹਿੰਦੇ ਜੀ ਅਸੀਂ ਇੰਨੀ ਦੁਨੀਆ ਨੂੰ ਕ੍ਰਿਸਚਨ ਬਣਾ ਦਿੱਤਾ ਲਾਲਚ ਦੇ ਵਿੱਚ ਦੇ ਕੇ, ਜਿੱਦਾਂ ਮੁਸਲਮਾਨਾਂ ਨੇ ਕਿਰਪਾਨ ਦੇ ਤਲ ਦੇ ਉੱਤੇ ਬਣਾਇਆ ਸੀਗਾ, ਤੰਗ ਕਰਕੇ ਜਿਹੜੇ ਨੋਨ ਮੁਸਲਮਾਨ ਸੀ ਉਹਨਾਂ ਨੂੰ ਮੁਸਲਮਾਨ ਕੀਤਾ। ਇਸੇ ਤਰ੍ਹਾਂ ਹੀ ਕ੍ਰਿਸਚਨਾਂ ਨੇ ਲਾਲਚ ਦੇ ਦੇ ਕੇ ਜਿਹੜੇ ਗਰੀਬ ਮੁਲਕ ਸੀਗੇ ਉਹਨਾਂ ਨੂੰ ਇਸੇ ਪਾਸੇ ਲੈ ਆਏ ਅਤੇ ਇਹ ਸਿਸਟਮ ਚੱਲੀ ਜਾਂਦਾ। ਪਰ ਮੈਂ ਜ਼ਿਆਦਾ ਕਿਸੇ ਧਰਮ ਦੀ ਸਪੋਰਟ ਸਪੂਰਟ ਤਾਂ ਨਹੀਂ ਕਰਦਾ, ਚਲੋ ਆਪੋ ਆਪਣਾ ਮਸਲਾ ਹੁੰਦਾ, ਕਿਉਂਕਿ ਮੈਂ ਕਹਿੰਦਾ ਵੀ ਸਭ ਤੋਂ ਜ਼ਿਆਦਾ ਗੰਦਾ ਧਰਮ ਜਿਹੜਾ ਹੁੰਦਾ ਅਫੀਮ ਜਿਹੜੀ ਆ ਉਹਦੇ ਵਾਂਗੂ ਹੀ ਹੁੰਦਾ ਵੀ ਕਤਲ ਵੀ ਇਹੀ ਕਰਾਉਂਦਾ। ਸਭ ਤੋਂ ਜ਼ਿਆਦਾ ਦੁਨੀਆ ਜੇ ਕਿਤੇ ਮਰੀ ਆ ਤਾਂ ਧਰਮ ਦੇ ਨਾਂ ਦੇ ਉੱਤੇ ਮਰੀ ਆ, ਮਾਰਿਆ ਗਿਆ ਇੱਕ ਦੂਜੇ ਨੂੰ।
ਦੂਜੀ ਗੱਲ, ਜੇ ਅਸੀਂ ਗੱਲ ਕਰੀਏ ਗੁਰੂ ਸਾਹਿਬ ਦੀ, ਤਾਂ ਸੱਚ ਜਿਹੜਾ ਆ ਉਹ ਜਦੋਂ ਤੁਸੀਂ ਸਮਝੋਗੇ ਤੇ ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ। ਫਿਰ ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ, ਕਿਸੇ ਚੱਕਰਾਂ ਦੀ ਲੋੜ ਨਹੀਂ ਪੈਂਦੀ। ਜਦੋਂ ਗੁਰੂ ਸਾਹਿਬ ਸਮਝਾਉਂਦੇ ਨੇ, ਜਿੱਥੇ ਤੁਹਾਡਾ ਚੌਂਕੜਾ ਉੱਥੇ ਹੀ ਤੁਸੀਂ ਸਭ ਕੁਛ ਤੁਹਾਡੇ ਅੰਦਰ ਹੀ ਆ, ਬਾਹਰ ਕਿਤੇ ਨਹੀਂ ਆ। ਬੁੱਲੇ ਸ਼ਾਹ ਰੌਲਾ ਪਾ ਕੇ ਚਲੇ ਗਿਆ, ਗੁਰੂ ਸਾਹਿਬਾਨ ਚਲੇ ਗਏ, ਪਰ ਬਹੁਤ ਘੱਟ ਲੋਕਾਂ ਨੂੰ ਇਹ ਗੱਲ ਸਮਝ ਆਈ। ਅਤੇ ਇਸ ਕਰਕੇ ਉਹਨਾਂ ਵੀਰਾਂ ਨੂੰ ਕਹਿਣਾ ਵੀ ਤੁਸੀਂ ਐਵੇਂ ਨਾ ਇਹਨਾਂ ਪਿੱਛੇ ਲੱਗੋ। ਚਲੋ ਠੀਕ ਆ, ਤੁਹਾਡੇ ਕੰਮਕਾਰ ਜਿਹੜੇ ਆ, ਬੱਚੇ ਪੜ੍ਹ ਗਏ ਆ, ਚਲੋ ਉਹ ਕਹਿ ਰਹੇ ਸੀ ਸਾਡੇ ਬੱਚੇ ਪੜ੍ਹ ਗਏ, ਸਾਨੂੰ ਇੰਨਾ ਹੀ ਬਹੁਤ ਆ। ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਵੀ ਜੇ ਉਹ ਕਹਿੰਦੇ ਵੀ ਅਸੀਂ ਸਿੱਖ ਬਣਦੇ ਹਾਂ, ਜੇ ਮਜ਼੍ਹਬੀ ਆ ਤਾਂ ਉਹਨੂੰ ਮਜ਼੍ਹਬੀ ਸਿੱਖ ਹੀ ਕਿਹਾ ਜਾਂਦਾ। ਅਤੇ ਇਹੀ ਮੈਂ ਗੱਲ ਉਦੋਂ ਸ਼੍ਰੋਮਣੀ ਕਮੇਟੀ ਦੀ ਕਰਦਾ ਵੀ ਜਦੋਂ ਅੰਬੇਦਕਰ ਨੇ ਇਹ ਗੱਲ ਧਰਮ ਚੁਣਿਆ ਚੁਣਨਾ ਸੀਗਾ, ਉਹਨੇ ਜਦੋਂ ਕਾਨੂੰਨ ਬਣਾਇਆ, ਹਿੰਦੁਸਤਾਨ ਦਾ ਸੰਵਿਧਾਨ ਲਿਖਿਆ, ਅਤੇ ਉਸ ਟਾਈਮ ਵੀ ਉਹ ਸ਼੍ਰੋਮਣੀ ਕਮੇਟੀ ਦੇ ਕੋਲ ਹੀ ਗਿਆ ਅਤੇ ਉਹਨੇ ਕਿਹਾ ਵੀ ਉਹਨੇ ਸਿੱਖ ਧਰਮ ਨੂੰ ਪੜ੍ਹਿਆ ਸੀਗਾ ਅਤੇ ਉਹਨੇ ਕਿਹਾ ਵੀ ਮੈਂ ਜੇ ਇੱਥੇ ਇੱਕ ਮਜ਼੍ਹਬੀ ਸਿੱਖ ਸਿੱਖ ਬਣਦਾ ਤਾਂ ਉਹਨੂੰ ਤੁਸੀਂ ਕੀ ਕਹੋਗੇ? ਉਹ ਕਹਿੰਦੇ ਅਸੀਂ ਮਜ਼੍ਹਬੀ ਸਿੱਖ ਹੀ ਕਵਾਂਗੇ। ਉਹਨੇ ਕਿਹਾ ਜਾਤ ਪਾਤ ਤਾਂ ਫਿਰ ਵੀ ਇੱਥੇ ਹੈਗੀ, ਇੱਦਾਂ ਹੀ ਆ ਯਾਰ, ਇਹਨਾਂ ਦੇ ਕਲਚਰ ਦੇ ਵਿੱਚ ਵੀ ਜਾਂ ਇਹਨਾਂ ਲੋਕਾਂ ਵਿੱਚ ਵੀ ਇਹੀ ਚੀਜ਼ ਉਹੀ ਆ ਜਿਹੜੀ ਦੂਸਰਿਆਂ ਵਿੱਚ ਹਿੰਦੂ ਧਰਮ ਦੇ ਵਿੱਚ ਹੈ। ਉਹਨੇ ਫਿਰ ਉਸ ਟਾਈਮ ਬੁੱਧ ਧਰਮ ਅਪਣਾ ਲਿਆ। ਜੇ ਉਹ ਇਸ ਟਾਈਮ ਇਹ ਚੀਜ਼ ਨਾ ਕਰਦੇ ਤੇ ਹੁਣ ਮੇਰੇ ਖਿਆਲ ਨਹੀਂ ਸੀਗਾ ਵੀ ਸਿੱਖਾਂ ਦੀ ਗਿਣਤੀ ਪੰਦਰਾਂ ਵੀਹ ਕਰੋੜ ਹੋਣੀ ਸੀਗੀ। ਕੁਛ ਸਾਡੀਆਂ ਨਲਾਇਕੀਆਂ ਦਾ ਕਰਕੇ, ਮੈਂ ਨਹੀਂ ਕੋਈ ਐਡੀ ਵੱਡੀ ਗੱਲ ਨਹੀਂ ਹੈ, ਕੋਈ ਕਿਤੇ ਆ ਕੋਈ ਕਿਤੇ ਆ, ਪਰ ਮੈਂ ਇਹ ਗੱਲ ਕਹਿੰਦਾ ਵੀ ਸੱਚ ਝੂਠ ਦਾ ਬਹੁਤ ਫਰਕ ਹੁੰਦਾ ਵੀ ਸੱਚ ਜਿਹੜਾ ਆ ਉਹਨੂੰ ਅਪਣਾ ਲਓ, ਬੇਸ਼ੱਕ ਤੁਸੀਂ ਨਹੀਂ ਧਰਮ ਅਪਣਾਉਂਦੇ ਨਾ ਕੋਈ ਗੱਲ ਨਹੀਂ, ਪਰ ਇੱਕ ਕਿਤੇ ਉਹ ਸੱਚ ਮਿਲਦਾ ਵਾ ਕਿਤੇ ਵੀ ਕਿਤਾਬ 'ਚੋਂ ਕਿਸੇ ਪਾਸਿਓਂ ਵੀ ਤੁਹਾਨੂੰ ਸੱਚ ਦਾ ਸੱਚ ਹੀ ਰਹਿਣਾ, ਸੱਚ ਵਾਲੇ ਪਾਸੇ ਚੱਲਿਆ ਕਰੋ, ਐਵੇਂ ਨਾ ਭੇਡ ਚਾਲ ਬਣਾਇਆ ਕਰੋ। ਜੇ ਇਹ ਗੱਲ ਸੋਚੀ ਜਾਵੇ ਤਾਂ ਸਾਡੇ ਗੁਰਦੁਆਰਿਆਂ 'ਚ ਵੀ ਬਹੁਤ ਲੋਕ ਧੱਕੇ ਖਾਂਦੇ ਆ, ਉਹ ਸਾਡੇ ਪੁਜਾਰੀਆਂ ਨੇ ਮਗਰ ਲਾਇਆ ਹੋਇਆ, ਸਹੀ ਗੱਲ ਦੱਸੀ ਨਹੀਂ, ਝੂਠ ਦੇ ਮਗਰ ਲਾ ਰੱਖਿਆ। ਉਹ ਸਾਡੇ ਵੀ ਲੋਕ, ਸਾਡੀਆਂ ਵੀ ਬੁੜੀਆਂ ਸਾਰੀਆਂ ਇਸੇ ਚੱਕਰਾਂ 'ਚ ਹੀ ਪਈਆਂ ਹੋਈਆਂ ਅਤੇ ਬਾਹਰ ਵੀ ਚਲੇ ਗਏ ਆ ਬੰਦੇ, ਅਕਲ ਉਹਨਾਂ ਨੂੰ ਫੇਰ ਨਹੀਂ ਆਉਂਦੀ, ਫਿਰ ਵੀ ਉਹ ਇਹਨਾਂ ਚੱਕਰਾਂ 'ਚ ਹੀ ਪੈ ਕੇ ਲੁੱਟ ਆਪਣੇ ਆਪ ਨੂੰ ਲੁਟਾਈ ਜਾਂਦੇ ਆ। ਅਤੇ ਇਹੀ ਗੱਲ ਅੱਜ ਕਰਨੀ ਸੀਗੀ ਵੀ ਇੱਕ ਸਿਸਟਮ ਬਚਿਆ ਹੋਇਆ ਸੀਗਾ, ਉਹ ਵੀ ਅੱਜ ਰਗੜਿਆ ਗਿਆ। ਪਰ ਝੂਠ ਕਿੰਨਾ ਕੁ ਚਿਰ ਚੱਲੂਗਾ, ਝੂਠ ਇੱਕ ਦਿਨ ਫੜਿਆ ਹੀ ਜਾਂਦਾ, ਜਿੰਨਾ ਮਰਜ਼ੀ ਉਹ ਕਰ ਲਵੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦਾ ਬਹੁਤ ਬਹੁਤ। ਵੀਡੀਓ ਨੂੰ ਸ਼ੇਅਰ ਕਰਿਆ ਕਰੋ ਔਰ ਕਮੈਂਟ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਆ ਕਰੋ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।